ਸਾਰਿਆਂ ਤੋਂ ਪਹਿਲਾਂ ਮੇਰੇ ਸਾਰੇ ਵੱਡੇ ਭਰਾਵਾਂ ਨੂੰ ਮੈਂ ਫਤਿਹ ਬੁਲਾਉਣੀ ਚਾਹੁੰਦਾ, ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਹੁਣ ਪੰਜਾਬ ਦੇ ਅੱਜ ਦੇ ਸਮੇਂ ਦੇ ਕੀ ਹਾਲਾਤ ਨੇ, ਤੇ ਵੱਡੇ ਭਰਾ ਦੇਖਣ ਵਾਲੇ ਨੇ ਜਿਹੜੇ, ਉਹ ਮਦਦ ਕਰ ਵੀ ਰਹੇ ਨੇ, ਪਹੁੰਚੇ ਵੇ ਵੀ ਨੇ। ਤੇ ਸਾਡੀ ਵੀ ਛੋਟੀ ਜਿਹੀ ਕੋਸ਼ਿਸ਼ ਆ, ਅਸੀਂ ਵੀ ਯਾਨੀ ਕਿ ਮੇਰਾ ਪਿੰਡ ਜੀਤਵਾਲ, ਪਿੰਡ ਜੀਤਵਾਲ ਜ਼ਿਲ੍ਹੇ ਮੋਗੇ ਦਾ ਪਿੰਡ ਆ, ਤੇ ਮੇਰੇ ਵੱਡੇ ਭਰਾ ਜਿਵੇਂ ਪ੍ਰਦੀਪ ਵੀਰ ਆ ਤੇ ਨਾਲ ਦੇ ਆ ਜਿੰਨੇ ਵੀ ਸੰਗੀ ਸਾਥੀ ਆ, ਸਾਰਿਆਂ ਦੀ ਨਿੱਕੀ ਜਿਹੀ ਕੋਸ਼ਿਸ਼ ਆ, ਸਾਡੇ ਵੱਲੋਂ ਵੀ ਕੋਸ਼ਿਸ਼ ਆ ਕਿ ਅਸੀਂ ਜਿੰਨਾ ਕੁ ਕਰ ਸਕਦੇ ਹਾਂ ਕਰੀਏ। ਹੁਣ ਆਹ ਦੇਖੋ ਦੋ ਟਰਾਲੇ ਮਿੱਟੀ ਦੇ ਚੱਲੇ ਆ, ਤੇ ਪਾਣੀ ਲੰਘ ਜਾਣ ਤੋਂ ਬਾਅਦ ਵੀ 2-3 ਦਿਨਾਂ ਦੀ ਗੱਲ ਆ, ਮਹਾਰਾਜ ਕਿਰਪਾ ਕਰਨ, ਪਾਣੀ ਜਦੋਂ ਲੰਘ ਵੀ ਗਿਆ ਆਪਦੇ ਰਾਹ ਜਿਹੜੇ ਲੰਘਣਾ, ਮਹਾਰਾਜ ਕਿਰਪਾ ਕਰਨ, ਉਦੋਂ ਬਾਅਦ ਜ਼ਮੀਨਾਂ ਪੱਧਰ ਕਰਨ ਵਾਸਤੇ ਟਰੈਕਟਰਾਂ ਦੀ ਸੇਵਾ ਵੀ ਨਿਭਾਈ ਜਾਊਗੀ, ਡੀਜ਼ਲ ਦੀ ਸੇਵਾ ਵੀ ਨਿਭਾਈ ਜਾਊਗੀ। ਜਿੰਨਾ ਹੋ ਸਕਦਾ ਕਰਾਂਗੇ ਵੱਧ ਚੜ੍ਹ ਕੇ, ਸਾਡੀ ਵੀ ਹਾਜ਼ਰੀ ਪ੍ਰਵਾਨ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ।